ਅੱਜ ਤੁਸੀਂ ਹਾਮਦ ਚੱਕ ਪਹੁੰਚੇ ਹੋ, ਕਿੱਦਾਂ ਦੇ ਹਾਲਾਤ ਆ ਤੇ ਕਿਸ ਚੀਜ਼ ਦੀ ਲੋਕਾਂ ਨੂੰ ਲੋੜ ਹੈ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਮਦ ਚੱਕ ਆ ਕੇ ਇੱਕ ਗੱਲ ਬਹੁਤ ਚੰਗੀ ਲੱਗੀ ਵੀ ਜਦੋਂ ਆ ਕੇ ਅਸੀਂ ਗੱਲ ਕੀਤੀ ਅਮੀਰ ਚੰਦ ਜੀ ਉਹਨਾਂ ਨਾਲ, ਰੌਸ਼ਨ ਲਾਲ ਜੀ, ਗੁਰਧਿਆਨ ਸਿੰਘ ਰਾਣੇ ਵੀਰੇ ਉਹਨਾਂ ਨਾਲ, ਰਾਣੇ ਕੀ ਆ ਜਾ, ਤਾਂ ਇਹਨਾਂ ਨੇ ਦੱਸਿਆ ਵੀ ਇਹ ਹਾਮਦ ਚੱਕ ਪਿੰਡ ਸਾਰਾ ਡੁੱਬ ਗਿਆ ਤੇ ਇੱਧਰਲੇ ਪਾਸੇ ਕਿੰਨੇ ਪਿੰਡਾਂ ਦੇ ਨਾਮ ਲਏ। ਪਰ ਜਦੋਂ ਅਸੀਂ ਇੱਥੇ ਆਏ ਤਾਂ ਇੱਥੇ ਲੰਗਰ ਲੱਗਿਆ, ਉੱਤੇ ਲਿਖਿਆ ਹਾਮਦ ਚੱਕ ਨਗਰ ਵੱਲੋਂ ਲਾਇਆ ਗਿਆ ਹੜ੍ਹ ਪੀੜਤਾਂ ਵਾਸਤੇ ਲੰਗਰ। ਜਿਹੜੇ ਖੁਦ ਹੜ੍ਹ ਪੀੜਤ ਨੇ ਉਹ ਲੰਗਰ ਲਾ ਰਹੇ ਆ ਤੇ ਉੱਤੇ ਲਿਖਿਆ ਹੜ੍ਹ ਪੀੜਤਾਂ ਵਾਸਤੇ ਲੰਗਰ। ਇਸ ਗੱਲ ਤਾਂ ਦੇਖ ਕੇ ਮਨ ਨੂੰ ਖੁਸ਼ੀ ਹੁੰਦੀ ਵੀ ਅਸੀਂ ਪੰਜਾਬ 'ਚ ਜੰਮੇ, ਅਸੀਂ ਬੜੇ ਭਾਗਾਂ ਵਾਲੇ ਆ ਤੇ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਅਸੀਂ ਤਾਂ ਆਪਣਿਆਂ ਲਈ ਖੜੇ ਆ ਇੱਥੇ। ਤੇ ਅਸੀਂ ਸਾਡੇ ਸਾਹਮਣੇ ਤਾਂ ਜੇ ਜਨਰਲ ਡਾਇਰ ਵੀ ਆ ਜਾਵੇ, ਅਸੀਂ ਤਾਂ ਉਹਨੂੰ ਵੀ ਖਾਣਾ ਖਵਾਉਣ ਵਾਲੇ ਲੋਕ। ਤੇ ਅਸੀਂ ਅੱਜ ਆਪਣਿਆਂ ਨੂੰ ਮੁਸੀਬਤ 'ਚ ਦੇਖ ਕੇ ਸਾਡੇ ਮਨ ਭਰੇ ਆਏ। ਅਸੀਂ ਵੀ ਪਿਛਲੇ ਕਈ ਦਿਨਾਂ ਤੋਂ ਸੋਚਦੇ ਸੀ ਵੀ ਕੀ ਕਰਕੇ ਆਈਏ, ਪਰ ਅਸੀਂ ਕੱਲ੍ਹ ਦੇ ਨਿਕਲੇ ਹੋਏ ਹਾਂ। ਕੱਲ੍ਹ ਅਸੀਂ ਸਾਰਾ ਗੁਰਦਾਸਪੁਰ ਏਰੀਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਏਰੀਆ ਘੁੰਮ ਕੇ ਅੱਜ ਅਸੀਂ ਫਿਰੋਜ਼ਪੁਰ ਇਲਾਕੇ 'ਚ ਮੱਲਾਂ ਵਾਲੇ ਪਹੁੰਚੇ ਹਾਂ। ਇੱਥੇ ਆ ਕੇ ਜੋ ਗਰਾਊਂਡ ਲੈਵਲ ਤੇ ਅਸੀਂ ਮਹਿਸੂਸ ਕੀਤਾ ਜਾਂ ਅਸੀਂ ਜੋ ਦੇਖਿਆ, ਉਹ ਇਹੀ ਆ ਵੀ ਜ਼ਰੂਰਤ ਜਿਹੜੀ ਅੱਜ ਸੀ, ਅੱਜ ਦੇਖੋ ਪਾਣੀ ਭਰਿਆ ਪਿਆ, ਲੋਕ ਛੱਤਾਂ ਤੇ ਬੈਠੇ ਆ, ਬੱਚਿਆਂ ਨੂੰ ਉਹਨਾਂ ਨੇ ਰਿਸ਼ਤੇਦਾਰੀਆਂ 'ਚ ਭੇਜਤਾ, ਘਰਾਂ ਦੀ ਰਾਖੀ ਕਰਦੇ ਆ, ਡੰਗਰ ਪਸ਼ੂ ਲਈ ਬੈਠੇ ਆ, ਕਿਵੇਂ ਨਾ ਕਿਵੇਂ ਉੱਚੇ ਥਾਵਾਂ ਤੇ ਬੰਨ੍ਹ ਕੇ ਜਾਂ ਬਾਹਰ ਕੱਢਤੇ ਆ। ਅੱਜ ਉਹਨਾਂ ਨੂੰ ਲੋੜ ਸੀਗੀ ਰਾਸ਼ਨ ਦੀ, ਉਹਨਾਂ ਨੂੰ ਲੋੜ ਸੀਗੀ ਪ੍ਰਸ਼ਾਦੇ ਪਾਣੀ ਦੀ, ਸਾਫ਼ ਪਾਣੀ ਦੀ ਪੀਣ ਵਾਲੇ ਦੀ। ਉਹ ਬਹੁਤ ਵੱਡੀ ਗਿਣਤੀ 'ਚ ਪਹੁੰਚ ਗਿਆ। ਪਸ਼ੂਆਂ ਦਾ ਚਾਰਾ ਵੀ ਬਹੁਤ ਵੱਡੀ ਗਿਣਤੀ 'ਚ ਪਹੁੰਚ ਗਿਆ। ਹੁਣ ਜਿਹੜੀ ਅਸਲ ਲੋੜ ਪੈਣੀ ਹੈ ਉਹ ਪਾਣੀ ਘਟਣ ਤੋਂ ਬਾਅਦ ਪੈਣੀ ਹੈ। ਆਪਾਂ ਇੰਤਜ਼ਾਰ ਕਰੀਏ ਵੀ ਥੋੜਾ ਪਾਣੀ ਘੱਟ ਲੈਣ ਦੀਏ। ਇੱਥੇ NRI ਭੈਣ ਭਰਾਵਾਂ ਨੇ ਬਹੁਤ ਵੱਡੀ ਮਾਤਰਾ 'ਚ ਸਹਿਯੋਗ ਦਿੱਤਾ ਪੂਰੇ ਪੰਜਾਬ 'ਚ ਹੀ। ਔਰ ਪੰਜਾਬ ਵੀ ਜਿੱਥੇ ਵੀ ਵਸਦਾ, ਹਰਿਆਣੇ 'ਚ, ਰਾਜਸਥਾਨ 'ਚ, ਮੰਨ ਲਓ ਯੂਪੀ ਤੋਂ ਵੀ ਜਿਹੜੇ ਪੰਜਾਬੀ ਭਰਾ ਸਾਡੇ ਟਰਾਲੀਆਂ ਭਰ ਭਰ ਕੇ ਸਮਾਨ ਦੀਆਂ ਲਈ ਆ ਰਹੇ ਨੇ। ਆਪਾਂ ਨੂੰ ਲੋੜ ਆ ਆ ਕੇ ਗੇੜਾ ਮਾਰ ਕੇ ਦੇਖੀਏ ਪਿੰਡਾਂ ਦੀ, ਆਪਾਂ ਆ ਕੇ ਸਰਚ ਕਰੀਏ, ਲਿਖਤ ਪੜਤ ਕਰੀਏ ਵੀ ਕਿੰਨੇ ਘਰ ਡੁੱਬੇ ਆ, ਕਿੰਨੇ ਘਰ ਟੁੱਟੇ ਆ, ਕਿੰਨੇ ਘਰਾਂ ਦੀ ਜ਼ਮੀਨ ਸੀ ਵਾਹੀ ਜੋ, ਕਿਹੜੀ ਕਿਹੜੀ ਫਸਲ ਸੀ, ਹੁਣ ਉਹ ਕਿਵੇਂ ਕਿਵੇਂ ਬੀਜੀ ਜਾਣੀ ਆ। ਤੇ ਉਹਦੇ 'ਚ ਆਪਾਂ ਇਹਨਾਂ ਦੀ ਮਦਦ ਕਰੀਏ। ਇਹਨਾਂ ਨੂੰ ਡੀਜ਼ਲ ਚਾਹੀਦਾ, ਡੀਜ਼ਲ ਦੇਈਏ। ਇਹਨਾਂ ਦੀਆਂ ਮੋਟਰਾਂ ਪਾਣੀ ਦੇ ਵਿੱਚ ਡੁੱਬ ਗਈਆਂ, ਉਹ ਕੱਢ ਕੇ ਸਾਫ਼ ਕਰਕੇ ਉਹਨਾਂ ਨੂੰ ਦੁਬਾਰਾ ਚੱਲਦੀਆਂ ਕਰਨਾ, ਉਹਨਾਂ ਨੂੰ ਵਿੱਚੋਂ ਕੱਢ ਕੇ ਦੁਬਾਰਾ ਸਾਫ਼ ਕਰਕੇ ਇਸ ਕਾਬਲ ਕਰਨਾ ਵੀ ਉਹ ਦੁਬਾਰਾ ਮੋਟਰਾਂ ਚੱਲਣ। ਫਿਰ ਬੀ ਇਹਨਾਂ ਦੇ ਘਰਾਂ 'ਚ ਕਣਕ ਬੀਜਣੀ ਆ, ਹੁਣ ਡਰੰਮਾਂ 'ਚ ਭਰਿਆ ਪਿਆ ਸੀ ਬੀ, ਬੀ ਤਾਂ ਹੁਣ ਪਾਣੀ 'ਚ ਡੁੱਬ ਗਿਆ, ਇਹਨਾਂ ਕੋਲ ਤਾਂ ਕਣਕ ਦਾ ਬੀਜ ਵੀ ਨਹੀਂ ਬਚਿਆ। ਉਹ ਬੀ ਵੀ ਚਾਹੀਦਾ ਜਿਹੜਾ ਅੱਜ ਪਿੰਡਾਂ 'ਚੋਂ ਕਣਕ ਇਕੱਠੀ ਕਰਕੇ ਅਸੀਂ ਆਟਾ ਪਿਹਾ ਪਿਹਾ ਲਈ ਆਉਂਦੇ ਆ ਤੇ ਉਹ ਆਟਾ ਬੇਮਤਲਬ ਲੋਕਾਂ ਨੂੰ ਦੇ ਰਹੇ ਆ ਜਿਹੜੇ ਵਿੱਚ ਹੀ ਤੁਰੇ ਜਾਂਦੇ ਆ ਗਾਂਹ। ਉਹ ਕਣਕ ਨੂੰ ਆਪਾਂ ਸਾਂਭੀਏ, ਮਹੀਨੇ ਡੇਢ ਮਹੀਨੇ ਨੂੰ ਉਹਨੂੰ ਬੀਜ ਦੇ ਰੂਪ 'ਚ ਵਰਤੀਏ, ਠੀਕ ਆ। ਜਿਹੜਾ ਪੈਸਾ ਅਸੀਂ ਅੱਜ ਪਾਣੀ ਲੈ ਕੇ ਆ ਰਹੇ ਹਾਂ ਜਿਹਦਾ, ਜਾਂ ਜਿਹਦੀਆਂ ਅਸੀਂ ਫੀਡ ਲਈ ਆਉਂਦੇ ਹਾਂ ਜਾਂ ਹੋਰ ਚੀਜ਼ਾਂ ਲਈ ਆਉਂਦੇ ਹਾਂ, ਉਹ ਪੈਸਾ ਇਹਨਾਂ ਨੂੰ ਡੀਜ਼ਲ ਵਾਸਤੇ ਵਰਤੀਏ। ਇਹਨਾਂ ਨੂੰ ਉਦੋਂ ਦਈਏ ਆਪਾਂ ਜਦੋਂ ਆ ਕੇ ਇਹਨਾਂ ਦੇ ਨਾਲ ਕਣਕ ਬਿਜਾਉਣੀ ਆ। ਜਿਹੜੇ ਘਰਾਂ ਦੇ ਘਰ ਟੁੱਟ ਗਏ ਆ, ਕੋਈ ਆਪਾਂ ਪਿੰਡਾਂ ਤੋਂ ਆਪਦਿਆਂ ਤੋਂ ਮਿਸਤਰੀ ਭਰਾਵਾਂ ਨੂੰ ਲੈ ਕੇ ਆਈਏ, ਇੱਕ ਇੱਕ ਦੋ ਨੂੰ ਦਿਹਾੜੀ ਉਹਨਾਂ ਨੂੰ ਦਈਏ, ਨਾਲ ਮਜ਼ਦੂਰ ਭਰਾ ਆਈਏ, ਇੱਕ ਇੱਕ ਘਰ ਹੀ ਆਪਾਂ ਸਾਂਭ ਲਈਏ।
ਹਰ ਪਿੰਡ 'ਚ 2-2.5 ਲੱਖ ਰੁਪਈਆ ਇਕੱਠਾ ਹੋ ਗਿਆ। ਹਰ ਪਿੰਡ ਦੇ ਵਿੱਚ 10-10, 20-20 ਕੁਇੰਟਲ ਕਣਕ ਇਕੱਠੀ ਹੋ ਗਈ ਆ। ਹਰ ਪਿੰਡ 'ਚ 2-2 ਕੁਇੰਟਲ ਦਾਲ ਦੂਲ ਇਕੱਠੀ ਹੋ ਗਈ ਹੈ, ਦਾਲਾਂ ਮੂੰਗੀ ਦੀ, ਛੋਲਿਆਂ ਦੀ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਤਰੀਕੇ ਨਾਲ ਵਰਤੀਏ ਵੀ ਇਹ ਦੁਬਾਰਾ ਉੱਠ ਕੇ ਖੜੇ ਹੋ ਸਕਣ ਲੋਕ, ਨਾ ਕਿ ਅੱਜ ਆਪਾਂ ਇਕੱਠ ਦੇ ਇਕੱਠ ਬੰਨੀ ਫਿਰਦੇ ਆ ਤੇ ਅੱਜ ਤੋਂ 1 ਮਹੀਨੇ ਬਾਅਦ, 1.5 ਮਹੀਨੇ ਬਾਅਦ ਅਸੀਂ ਇਹਨਾਂ ਦੀ ਕੋਈ ਸਾਰ ਨਾ ਲਈਏ। ਉਦੋਂ ਇਹ ਸਰਕਾਰ ਦੀਆਂ ਲਿਲੜੀਆਂ ਕੱਢਦੇ ਫਿਰਨ, ਉਦੋਂ ਇਹ ਮੁਆਵਜ਼ੇ ਮੰਗਦੇ ਫਿਰਨ, ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ। ਇਹਨਾਂ ਨੂੰ ਖਾਦ ਵੀ ਚਾਹੀਦੀ ਆ, ਡਾਈ ਚਾਹੀਦਾ, ਯੂਰੀਆ ਚਾਹੀਦਾ। ਜਿਹੜੀ ਫਸਲ ਵੇਚ ਕੇ ਇਹਨਾਂ ਨੇ ਉਹ ਖਾਦ ਚੱਕਣੀ ਸੀ, ਉਹ ਤਾਂ ਖਤਮ ਹੋ ਗਈ ਇਹਨਾਂ ਦੀ ਫਸਲ। ਹੁਣ ਇਹਨਾਂ ਨੇ ਉਹ ਚੀਜ਼ਾਂ ਕਿੱਥੋਂ ਲੈਣੀਆਂ? ਝੋਨੇ ਤੇ ਜਿੰਨਾ ਖਰਚਾ ਆਇਆ ਹੋਇਆ ਸੀ ਬੀਜਣ ਤੇ, ਉਹ ਵੀ ਸਾਰਾ ਮਿੱਟੀ ਹੋ ਗਿਆ ਇਹਨਾਂ ਦਾ। ਤੇ ਉਹ ਲੇਬਰ ਦੇ ਪੈਸੇ ਜਿਹੜੇ ਸਾਂਝੀ ਰਲਾਏ ਸੀਗੇ, ਦਿਹਾੜੀਏ ਰੱਖੇ ਹੋਏ ਸੀ, ਮਤਲਬ ਇਹਨਾਂ ਦਾ ਜੀਵਨ ਅੱਜ ਸਾਨੂੰ ਲੱਗਦਾ ਵੀ ਅਸੀਂ ਸੇਵਾ ਕਰਕੇ ਵਾਪਸ ਚੱਲੇ ਹਾਂ, ਅਸੀਂ ਬਹੁਤ ਵੱਡੀ ਸੇਵਾ ਕਰਤੀ ਆ। ਇਹਨਾਂ ਦੇ ਜੀਵਨ 'ਚ ਜੇ ਅਸਲ 'ਚ ਸੇਵਾ ਕਰਨੀ ਆ ਤਾਂ ਉਹ ਸਾਨੂੰ ਆਉਣ ਵਾਲੇ 1.5-2 ਮਹੀਨਿਆਂ 'ਚ ਅਸਲ ਸੇਵਾ ਦਿਖਣੀ ਆ ਤੇ ਉਦੋਂ ਹੋਣੀ ਆ ਉਹ।
ਮਿੰਟੂ ਜੀ, ਕਿ ਜਿਹੜੇ ਹੈਗੇ ਸੰਸਥਾ ਵਾਲੇ ਬਹੁਤ ਰਾਸ਼ਨ ਲੈ ਕੇ ਆ ਰਹੇ ਨੇ, ਉਹਦੀ ਦੁਰਵਰਤੋਂ ਵੀ ਹੋ ਰਹੀ ਹੈਗੀ ਹੈ। ਲੋਕ ਜਿਹੜੇ ਹੈਗੇ ਆ, ਜਿਹੜੇ ਹੜ੍ਹ ਪੀੜਤ ਨੇ, ਉਹ 10% ਤੋਂ ਵੀ ਰਾਸ਼ਨ ਉਹਨਾਂ ਤੱਕ ਨਹੀਂ ਗਿਆ, ਨਾ ਚਾਰਾ ਗਿਆ, ਨਾ ਕੋਈ ਰਾਸ਼ਨ ਗਿਆ, ਪਰ ਜਿਹੜੇ ਬਾਹਰ ਲੋਕ ਹੈਗੇ ਆ ਉਹ ਬਾਹਰੋਂ ਬਾਹਰ ਲੈ ਕੇ, ਮਾਰ ਧਾੜ ਪਈ ਹੋਈ ਆ, ਤੋਂ ਲੈ ਕੇ ਬਾਹਰ ਦੁਕਾਨਾਂ ਦੇ ਵੇਚ ਰਹੇ ਨੇ।
ਕਈ ਵੀਡੀਓ ਵੀ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ।
ਬਿਲਕੁਲ ਵੀਰ ਜੀ, ਦੇਖੋ ਗੱਲ ਕੀ ਆ, ਇੱਕ ਟਰਾਲੀ ਵਾਲਾ ਵੀਰ ਮੰਨ ਲਓ ਬਰਨਾਲੇ ਜ਼ਿਲ੍ਹੇ ਤੋਂ ਆਇਆ, ਸੰਗਰੂਰ ਤੋਂ ਆਇਆ, ਪਟਿਆਲੇ ਤੋਂ ਆਇਆ, ਉਹ ਟਰੈਕਟਰ ਟਰਾਲੀ ਲੈ ਕੇ ਆਇਆ, 10 ਮੁੰਡੇ ਇਕੱਠੇ ਹੋ ਕੇ ਆ ਗਏ। ਉਹਨਾਂ ਦੀ ਟਰਾਲੀ 4-4 ਫੁੱਟ ਪਾਣੀ 'ਚ ਵੜ ਸਕਦੀ ਆ, 5 ਫੁੱਟ ਤੱਕ ਵੜ ਜੂ ਵੱਧ ਤੋਂ ਵੱਧ। ਉਹ 12 ਫੁੱਟ ਵਾਲੇ 'ਚ, 10 ਫੁੱਟ ਵਾਲੇ 'ਚ ਤਾਂ ਜਾ ਨਹੀਂ ਸਕਦੇ। ਉਹ ਜਿੱਥੇ ਤੱਕ ਪਹੁੰਚਦੇ ਆ ਉੱਥੇ ਤੱਕ ਦੇ ਦਿੰਦੇ ਆ। ਉਸ ਤੋਂ ਬਾਅਦ ਫਿਰ ਜਿਹੜੇ ਇਲਾਕੇ ਸੁੱਕੇ ਆ, ਫਿਰ ਉੱਥੇ ਆ ਕੇ ਉਹ ਲੱਭਦੇ ਆ ਉਹਨਾਂ ਲੋਕਾਂ ਨੂੰ ਵੀ ਜਿਹੜੇ ਡੁੱਬੇ ਹੋਏ ਆ। ਹੁਣ ਜਿਹੜੇ ਡੁੱਬੇ ਹੋਏ ਆ, ਉਹ ਤਾਂ ਘਰਾਂ 'ਚ ਸਬਰ ਕਰੀ ਬੈਠੇ ਆ ਬਾਈ, ਉਹ ਆਪਦੇ ਡੰਗਰ ਪਸ਼ੂ ਵੀ ਸਾਂਭਣੇ, ਉਹਨਾਂ ਨੇ ਘਰ ਵੀ ਸਾਂਭਣੇ ਆ ਵੀ ਕੋਈ ਚੋਰੀ ਨਾ ਕਰਕੇ ਲੈ ਜਾਵੇ, ਵੀ ਰਾਖੀ ਵੀ ਕਰ ਰਹੇ ਨੇ। ਤੇ ਫਿਰ ਜਿਹੜੇ ਇੱਥੇ ਜਮਾ ਸੁੱਕ ਪੁੱਕੇ ਵਾਲੇ ਲੋਕ ਬੈਠੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਦਾ ਤੁਪਕਾ ਵੀ ਨਹੀਂ ਡਿੱਗਿਆ, ਉਹ ਫਿਰ ਉਹ ਸਮਾਨ ਲਈ ਜਾਂਦੇ ਆ। ਯਕੀਨ ਮੰਨਿਓ, ਕਈ ਘਰਾਂ ਦੇ ਵਿੱਚ ਤਾਂ ਸਾਲ ਸਾਲ, 2-2 ਸਾਲਾਂ ਦਾ ਰਾਸ਼ਨ ਇਕੱਠਾ ਹੋ ਗਿਆ। ਪਰ ਬੇਨਤੀ ਉਹਨਾਂ ਨੂੰ ਵੀ ਆ ਸਾਡੀ ਵੀ ਇਹ ਭਾਈ ਤੁਹਾਡੇ ਵੀ ਕੰਮ ਨਹੀਂ ਆਉਣਾ। ਇਹ ਚੀਜ਼ ਜਿਹੜੀ ਦਸਾਂ ਨੌਹਾਂ ਦੀ ਕਿਰਤ ਨਾਲ ਕਿਸੇ ਨੇ ਦਸਵੰਧ ਦੀ ਸੇਵਾ ਕਿਸੇ ਲਈ ਦਿੱਤੀ ਸੀ, ਇਹ ਐ ਨਹੀਂ ਖਾਧੀ ਜਾਂਦੀ। ਬੇਨਤੀ ਆ, ਜੇ ਉਹਨਾਂ ਤੱਕ ਨਹੀਂ ਜਾ ਰਹੀ, ਤੁਸੀਂ ਐ ਨਾ ਲਵੋ। ਤਾਂ ਇਹ ਲੋਕੀ ਜਿਹੜੇ ਲੈ ਕੇ ਆ ਰਹੇ, ਜੇ ਉਹ ਇੱਥੋਂ ਟਰਾਲੀ ਲੈ ਕੇ ਵਾਪਸ ਮੁੜਨਗੇ ਨਾ, ਉਹ 100 ਬੰਦੇ ਨੂੰ ਦੱਸਣਗੇ ਤਾਂ ਲੋਕਾਂ ਨੂੰ ਸਮਝ ਆ ਜੂ, ਲੋਕ ਨਾ ਲਿਆਉਣਗੇ। ਹੁਣ ਜਦੋਂ ਇੱਥੋਂ ਟਰਾਲੀ ਖਾਲੀ ਕਰਕੇ ਮੁੜਦਾ, ਫਿਰ ਉਹ ਵੀ ਮਜਬੂਰੀ ਨੂੰ ਦੱਸਦਾ ਵੀ ਮੈਂ ਤਾਂ ਵੰਡਿਆ ਆਇਆ ਜੀ, ਤੇ ਉਹਦਾ ਵੰਡਿਆ ਹੋਇਆ ਫਿਰ ਜਾਂਦਾ ਵੀ ਸਹੀ ਥਾਂ ਤੇ ਨਹੀਂ, ਤੇ ਉਹਨੂੰ ਵੰਡਿਆ ਹੋਇਆ ਸੁਣ ਕੇ ਇੱਕ ਹੋਰ ਬੰਦਾ ਟਰਾਲੀ ਭਰਨ ਲੱਗ ਜਾਂਦਾ।
ਅੱਜ ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਕੀਤੀ ਗਈ ਹੈ?
ਅਸੀਂ ਤਾਂ ਵੀਰ ਜੀ ਅੱਜ ਸਿਰਫ ਇੱਥੇ ਮੌਕਾ ਦੇਖਣ ਆਏ ਆ। ਸਾਡੀ ਟੀਮ ਦੇ ਮੈਂਬਰ ਲੱਗੇ ਹੋਏ ਨੇ ਪਹਿਲਾਂ ਹੀ, ਸਾਡੇ ਅਮੀਰ ਚੰਦ ਜੀ ਇਹ ਮੱਲਾਂ ਵਾਲੇ ਤੋਂ, ਰੋਸ਼ਨ ਲਾਲ ਜੀ ਹੋਣੀ ਵੀ, ਆਪਣੇ ਗੁਰਧਿਆਨ ਵੀਰੇ ਹੋਣੀ ਰਾਸ਼ਨ ਦੀ ਸੇਵਾ ਇੱਥੇ ਗੁਰੂ ਕੇ ਲੰਗਰ ਵਰਤਾ ਰਹੇ ਨੇ ਇੱਥੇ। ਅਸੀਂ ਸਿਰਫ ਦੇਖਣ ਆਏ ਆ।
ਸਾਡੀ ਸੇਵਾ ਕਰਨ ਦੀ ਕੋਈ ਔਕਾਤ ਨਹੀਂ। ਅਸੀਂ ਸੰਗਤ ਤੱਕ ਸੁਨੇਹਾ ਪਹੁੰਚਾਉਣ ਆਏ ਆ ਵੀ ਭਾਈ ਆਹ ਚੀਜ਼ ਦੀ ਲੋੜ ਆ, ਆਹ ਚੀਜ਼ ਦੀ ਨਹੀਂ ਹੈਗੀ ਲੋੜ। ਤੇ ਸਾਡੀ ਆਉਣ ਵਾਲੇ ਸਮੇਂ 'ਚ ਇੱਕ ਕੋਸ਼ਿਸ਼ ਜ਼ਰੂਰ ਆ, ਸਾਡੇ ਪਿੰਡੋਂ ਵੀ ਨੌਜਵਾਨ, ਸਾਡੀ ਟੀਮ ਦੇ ਮੈਂਬਰ ਵੀ, ਅਸੀਂ ਇੱਕ ਦੋ ਪਿੰਡ ਸਾਂਭਾਂਗੇ ਜਿੱਥੇ ਵਿੱਚ ਬੈਠ ਕੇ ਉਹਨਾਂ ਦੀ ਫਸਲ ਦੀ ਬਿਜਾਈ ਕਰਾਵਾਂਗੇ। ਜਿਹੜੇ ਘਰ ਤਿੜਕ ਗਏ ਆ, ਜਿੰਨੇ ਕੁ ਉਹਨਾਂ ਦੀ ਮਦਦ ਕਰ ਸਕਦੇ ਆ, ਘਰ ਨੂੰ ਦੁਬਾਰਾ ਖੜੇ ਕਰਨ 'ਚ ਘਰ ਬਣਵਾਵਾਂਗੇ। ਕੋਈ ਇੱਕ ਜਾਂ ਦੋ ਪਿੰਡਾਂ ਦੀ ਜਿੰਨੀ ਕੁ ਸਾਨੂੰ ਸਮਰੱਥਾ ਹੋਊ, ਅਸੀਂ ਗਰਾਊਂਡ ਲੈਵਲ ਤੇ ਆ ਕੇ ਉਹ ਬੀਜ ਲੈ ਕੇ ਆਵਾਂਗੇ, ਟਰੈਕਟਰ ਲੈ ਕੇ ਆਵਾਂਗੇ, ਨਾਲ ਬਿਜਵਾਵਾਂਗੇ, ਮਿਸਤਰੀ ਲੈ ਕੇ ਆਵਾਂਗੇ, ਜਿਨ੍ਹਾਂ ਦੀਆਂ ਕੰਧਾਂ ਡਿੱਗ ਪਈਆਂ ਉਹਨਾਂ ਦੀਆਂ ਕੰਧਾਂ ਕਰਾਉਣ 'ਚ ਜੋ ਵੀ ਅਸੀਂ ਕਰ ਸਕੇ। ਇਹ ਅਸਲ ਕੰਮ ਤਾਂ ਇਹੀ ਹੋਣਾ ਵਾ। ਤੇ ਅਸੀਂ ਬੇਨਤੀਆਂ ਕਰਦੇ ਹਾਂ, ਸਾਰੇ ਸੈਲੀਬ੍ਰਿਟੀ ਵੀਰ ਬਹੁਤ ਵੱਡੀ ਮਾਤਰਾ 'ਚ ਪੰਜਾਬ ਦੇ ਵਿੱਚੋਂ ਨਿਕਲ ਕੇ ਆਏ, ਸਿੰਗਰ ਭਰਾ, ਉਹਨਾਂ ਨੇ ਇੰਨੇ ਵਧੀਆ ਤਰੀਕੇ ਨਾਲ ਲੋਕਾਂ ਨੂੰ ਅਪੀਲ ਕੀਤੀ, ਲੋਕਾਂ ਦੇ ਹਿਰਦੇ ਵਲੂੰਧਰੇ ਗਏ ਤੇ ਲੋਕ ਮੰਨ ਲਓ ਐਦਾਂ ਦੇਖੋ ਦੇਖੀ ਮੱਲੋ ਮੱਲੀ ਟਰਾਲੀਆਂ ਭਰ ਕੇ ਤੁਰ ਪਏ। ਤੇ ਹੁਣ ਆਪਾਂ ਉਸ ਚੀਜ਼ ਦਾ ਥੋੜਾ ਜਿਹਾ ਰੋਕ ਕਰਕੇ ਆਪਾਂ ਮਹੀਨੇ ਬਾਅਦ ਆ ਕੇ ਸਾਰਿਆਂ ਦੀ ਸਾਥ ਮਦਦ ਕਰੀਏ। ਤੇ ਤੁਹਾਡਾ ਵੀ ਮੀਡੀਆ ਵਾਲਿਆਂ ਦਾ ਧੰਨਵਾਦ ਆ, ਉਸ ਦਿਨ ਤੋਂ ਲੱਗੇ ਹੋਏ ਆ, ਤੁਸੀਂ ਵੀ ਪਾਣੀ ਦੇ ਵਿੱਚ ਦਿਨ ਰਾਤ ਇੱਕ ਕੀਤੀ ਹੋਈ ਆ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਖਾਲਸਾ।
ਤਾਂ ਬਿਲਕੁਲ ਇਹ ਸੀ ਦੀ ਸੇਵਾ ਤੋਂ ਗੁਰਪ੍ਰੀਤ ਮਿੰਟੂ ਜੀ, ਜਿਹੜੇ ਅੱਜ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕਵਾਲਾ ਵਿਖੇ ਪਹੁੰਚੇ ਸੀ ਤੇ ਅੱਜ ਇਸ ਏਰੀਏ ਦਾ ਜਿਹੜਾ ਜਾਇਜ਼ਾ ਉਹ ਲਿਆ ਗਿਆ ਕਿ ਇੱਥੇ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੀ ਦੀ ਨਹੀਂ। ਤਾਂ ਮਿੰਟੂ ਜੀ ਨਾਲ ਗੱਲਬਾਤ ਵੀ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਲੋਕਾਂ ਦੇ ਘਰ ਜਿਹੜੇ ਢਹਿ ਢੇਰੀ ਹੋ ਗਏ ਆ ਜਾਂ ਫਸਲਾਂ ਡੁੱਬ ਚੁੱਕੀਆਂ, ਉਹਨਾਂ ਦੇ ਮਕਾਨ ਜਿਹੜੇ ਆ ਉਹ ਬਣਾ ਕੇ ਦਿੱਤੇ ਜਾਣਗੇ। ਫਸਲਾਂ ਜਿਹੜੀਆਂ ਡੁੱਬੀਆਂ ਉੱਥੇ ਜਿਹੜੀ ਬਿਜਾਈ ਆ, ਜਿਹੜੀ ਵਾਹੀ ਆ, ਉਹ ਕੀਤੀ ਜਾਊਗੀ। ਹੋਰ ਵੀ ਜਿਹੜੇ ਲੋਕਾਂ ਨੂੰ ਲੋੜ ਹੋਊਗੀ ਕਿਸੇ ਵੀ ਚੀਜ਼ ਦੀ, ਤਾਂ ਹਰ ਚੀਜ਼ ਜਿਹੜੀ ਆ ਉਹਨਾਂ ਤੱਕ ਜਿਹੜੀ ਪਹੁੰਚਾਈ ਜਾਵੇਗੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.